ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ ਤੁਹਾਡਾ ਡੀਐਸਪੀ ਹੈ ਗੁਰਸ਼ੇਰ ਸਿੰਘ, ਉਹਦੀਆਂ ਕੋਠੀਆਂ ਨੇ, ਉਹਦੇ ਪੰਪ ਨੇ। ਕੀ ਗੱਲ, ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ? ਤੁਹਾਨੂੰ ਆ ਹੀ ਰਹੇਗਾ ਜਿੰਨਾ ਦਾ ਕੋਈ ਨਾਮੋ ਨਿਸ਼ਾਨ ਨਹੀਂ ਉਹਨਾਂ ਦਾ। ਇਹ it is all cosmetic, it is all cosmetic exercise.
Dhaliwal Sahib, Kuldeep Dhaliwal ji,
ਇਹ ਨਿਰਾ ਕਾਸਮੈਟਿਕ ਐਕਸਰਸਾਈਜ਼ ਹੈ ਸਰ।
ਬਾਕੀ ਆ ਬਾਜਵਾ ਸਾਹਿਬ, ਸਰਕਾਰ 'ਚ ਦੋ ਸਾਲ ਬਾਕੀ ਆ, ਕਿਉਂ ਘਬਰਾਉਂਦੇ ਹੋ?
ਸੋ ਇਹ
ਸਭ ਦੇ ਖਿਲਾਫ ਕਾਰਵਾਈ ਹੋਊਗੀ, ਸਭ ਦੇ ਖਿਲਾਫ ਕਾਰਵਾਈ ਹੋਊਗੀ, ਕਰਾਂਗੇ, ਸਭ ਦੇ ਖਿਲਾਫ ਕਾਰਵਾਈ ਕਰਾਂਗੇ ਸਾਥੀ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਉਹ ਸਾਨੂੰ ਘਬਰਾਹਟ ਕਿਹੜੀ ਗੱਲ ਦੀ ਯਾਰ? ਬਹਿ ਜਾ, ਬਹਿ ਜਾ, ਉਹ ਬਹਿ ਜਾ ਫਿਰ, ਬਹਿ ਜਾ, ਬਹਿ ਜਾ। ਉਹ ਇੱਕ ਮਿੰਟ ਸਰ, ਉਹ ਇੱਕ ਇੱਕ ਮਿੰਟ ਮੇਰੀ ਸੁਣ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਮੈਨੂੰ ਇਹ ਡਰ ਹੈ, ਮੈਨੂੰ ਇਹ ਡਰ ਹੈ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਹੋਏ, ਇਹਨੂੰ ਨਾ ਕਿਤੇ ਡ੍ਰੌਪ ਕਰ ਦੇਣ।
ਜੀ ਬਾਜਵਾ ਜੀ,
ਮੈਨੂੰ ਇਹ ਡਰ ਹੈ ਜਿਸ ਤਰ੍ਹਾਂ ਲੱਗੇ ਨੇ ਡ੍ਰੌਪ ਕਰਨ, ਕਿਤੇ ਇਹਨੂੰ ਨਾ ਵਿਚਾਰੇ ਨੂੰ ਸੁੱਟ ਦੇਣ, ਹੋਰ ਤੇ ਕਾਰਵਾਈ ਕਿਸੇ ਤੇ ਹੋਣੀ ਨਹੀਂ।
ਚੇਅਰ ਨੂੰ ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ।
ਹਾਂਜੀ ਚਲੋ, ਮੈਂ ਤੁਹਾਡੇ ਵੱਲ ਹੋ ਜਾਂਦਾ।
ਜੀ, ਇੱਧਰ ਆਓ ਜੀ।
ਹੁਣ EMPLOYEES ਦੀ ਗੱਲ ਕਰੀਏ। ਇੰਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ? ਵੋਟਾਂ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾਂ ਲੈਣ ਵਾਸਤੇ ਹਿਮਾਚਲ 'ਚ, on the eve of elections ਤੁਸੀਂ ਆਪਣੇ EMPLOYEES ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ। ਨੋਟੀਫਿਕੇਸ਼ਨ ਹੋਈ ਨੂੰ ਡੇਢ ਸਾਲ ਹੋ ਗਿਆ। ਅਸੀਂ ਹਰਿਆਣੇ ਵਿੱਚ, ਅਸੀਂ ਹਿਮਾਚਲ 'ਚ ਇੰਪਲੀਮੈਂਟ ਕਰਤੀ, ਅਸੀਂ ਰਾਜਸਥਾਨ 'ਚ ਇੰਪਲੀਮੈਂਟ ਕਰਤੀ, ਅਸੀਂ ਛੱਤੀਸਗੜ੍ਹ 'ਚ ਕਰਤੀ। ਉਹ ਦੇਣ ਲੈਣ ਨੂੰ ਕੁਝ ਵੀ ਨਹੀਂ। ਵੋਟਾਂ ਲੈਣ ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ nothing has come out of it. ਵੇਤਨ ਅਜੇ ਬਾਰਾਂ ਪਰਸੈਂਟ ਦੇਣ ਵਾਲੇ ਪਤਾ ਨਹੀਂ ਕਿੱਦਾਂ ਦੇਣੇ ਨੇ, ਉਹਦੀ ਇੰਤਜ਼ਾਰ ਕਰ ਲੈਂਦੇ। ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ, ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ, ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ, ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ, ਸਰਕਾਰ ਚਲਾਓਗੇ ਕਿਸ ਤਰ੍ਹਾਂ? ਉਹ ਕਹਿਣ ਲੱਗਾ, ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਪੈਸਿਆਂ ਦਾ ਕਿੱਥੋਂ ਕੱਢ ਕੇ ਲਿਆਣੇ ਨੇ, ਰੈਵਨਿਊ ਕਲੈਕਸ਼ਨ ਤੇ ਮੇਰਾ ਮੇਨ ਫੋਰਟੇ ਹੈ, ਇਹ ਮੇਰਾ ਕੰਮ ਹੈ। ਉਹਨਾਂ ਪੁੱਛਿਆ ਦੱਸੋ, ਕਹਿਣ ਲੱਗੇ ਜੀ ਪੰਜਾਬ ਦਾ ਅੱਜ ਤੋਂ ਤਿੰਨ ਸਾਲ ਪਹਿਲੇ ਬਜਟ ਸੀ ਇੱਕ ਲੱਖ ਸੱਤਰ ਹਜ਼ਾਰ ਕਰੋੜ। ਉਹਨੇ ਕਿਹਾ ਇਹਦੇ ਵਿੱਚ ਚੋਰੀ ਬੜੀ ਹੁੰਦੀ ਹੈ, ਮੈਂ ਚਾਲੀ ਪਰਸੈਂਟ ਚੋਰੀ ਛੱਡ ਲਓ, ਵੀਹ ਪਰਸੈਂਟ ਇਹਦੀ ਲੀਕੇਜ ਘਟਾ ਦਾਂਗਾ। ਮੈਂ ਇਸ ਬਜਟ ਦੇ ਵਿੱਚੋਂ ਘੱਟ ਤੋਂ ਘੱਟ ਚੌਂਤੀ ਹਜ਼ਾਰ ਕਰੋੜ ਰੁਪਈਆ ਕੱਢ ਕੇ ਪੰਜਾਬ ਦੇ ਵਿਕਾਸ ਵਾਸਤੇ ਹਰ ਸਾਲ ਦਿਆ ਕਰੂੰਗਾ। ਵੀਹ ਹਜ਼ਾਰ ਕਰੋੜ ਉਹਨਾਂ ਕਿਹਾ ਮੈਂ ਤਿੰਨ ਦਰਿਆਵਾਂ ਦੀ ਮਾਈਨਿੰਗ ਵਿੱਚੋਂ, ਕਿਉਂਕਿ ਕਾਂਗਰਸ ਕਹਿੰਦੇ ਸਾਢੇ ਤਿੰਨ ਸੌ ਕਰੋੜ ਹੀ ਸਾਲ ਦਾ ਦਿੰਦੀ ਸੀ, ਮੈਂ ਵੀਹ ਹਜ਼ਾਰ ਕਰੋੜ ਰੁਪਈਆ ਦਿਆ ਕਰੂੰਗਾ ਤੁਹਾਨੂੰ ਸਾਲ ਦਾ। ਤਿੰਨ ਸਾਲ ਬੀਤਣ ਤੋਂ ਬਾਅਦ ਸਪੀਕਰ ਸਾਹਿਬ, ਸੱਠ ਹਜ਼ਾਰ ਕਰੋੜ ਦੀ ਜਗ੍ਹਾ ਤੇ ਟੋਟਲ ਤੁਹਾਡੀ ਤੁਹਾਡੀ ਇਹ ਸਰਕਾਰ ਦੇ ਪੱਲੇ ਦੇ ਨੌ ਸੌ ਕਰੋੜ ਰੁਪਈਆ ਦਿੱਤਾ ਤਿੰਨਾਂ ਸਾਲ। ਮੈਂ ਪੁੱਛਣਾ ਚਾਹਨਾ, ਉਣਾਵੰਜਾ ਸੌ ਕਰੋੜ ਰੁਪਈਆ ਕਿੱਥੇ ਹੈ, ਕਿਹਦੀ ਜੇਬ 'ਚ ਗਿਆ? ਤੁਹਾਡੇ ਆਪ ਕਨਵੀਨਰ ਸਾਹਿਬ ਨੇ ਕਿਹਾ ਸੀ ਚੌਂਤੀ ਹਜ਼ਾਰ ਕਰੋੜ ਬਣਦਾ, ਇੱਕ ਲੱਖ ਦੋ ਹਜ਼ਾਰ ਕਰੋੜ ਕਿੱਥੇ ਗਿਆ ਉਹਦਾ ਸਾਨੂੰ ਦੱਸੋ। ਤੇ ਕਰਜ਼ਾ ਕਿਹਾ ਸੀ ਕੇਜਰੀਵਾਲ ਸਾਹਿਬ ਨੇ, ਇੱਕ ਰੁਪਏ ਦਾ ਮੈਂ ਕਰਜ਼ਾ ਨਹੀਂ ਚੁੱਕੂੰਗਾ, ਤੇ ਹੁਣ ਜਾਖੜ ਸਾਹਿਬ ਇੱਕ ਲੱਖ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਚੜਾ। ਇਸ ਸਾਲ ਦੇ ਅਖੀਰ ਤੱਕ ਤਕਰੀਬਨ ਤਿੰਨ ਲੱਖ ਪਚੱਤਰ ਹਜ਼ਾਰ ਤੇ ਪਹੁੰਚ ਜਾਣਾ। ਤੁਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਆ ਪੋਥਾ ਦਿੱਤਾ, ਗਵਰਨਰ ਸਾਹਿਬ ਵਿਚਾਰੇ ਪੜ੍ਹ ਕੇ ਸੁਣਾਉਣ ਵੀ ਕੀ ਜੀ, ਤਾਂ ਹੀ ਹਿੰਦੀ 'ਚ ਬੋਲਦੇ ਰਹੇ ਕਿ ਪੰਜਾਬੀ ਤੇ ਸਾਨੂੰ ਸਮਝ ਆ ਜਾਣੀ, ਹਿੰਦੀ 'ਚ ਬੋਲੋ ਸ਼ਾਇਦ ਸਮਝ ਕਿਸੇ ਨੂੰ ਨਾ ਆਏ। ਹਿੰਦੀ ਪਹਿਲੀ ਵਾਰ ਹਿੰਦੀ ਬੋਲਣ ਨੂੰ ਲਾਤੇ। ਹੁਣ ਅਗਲੀ ਗੱਲ ਮੈਂ ਤੁਹਾਡੇ ਨਾਲ ਪੁੱਛਣਾ ਚਾਹੁੰਦਾ ਆ, ਹੁਣੇ ਇੱਥੇ ਜ਼ਿਕਰ ਕਰ ਰਿਹਾ ਸੀ ਮੇਰਾ ਇੱਕ ਭਰਾ, ਇਹੋ ਜਿਹੀਆਂ ਖੂਬਸੂਰਤ ਪਾਲਿਸੀਆਂ ਮਾਨ ਸਾਹਿਬ ਲਿਆਏ ਨੇ।
ਦੇਖੋ ਬਾਜਵਾ ਜੀ, ਸੰਵਿਧਾਨ ਪਰਮਿਟ ਕਰਦਾ ਜਿਹੜੀਆਂ ਭਾਸ਼ਾਵਾਂ ਨੂੰ ਮੇਰਾ ਖਿਆਲ ਉਹਨਾਂ ਤੇ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਜੀ।
ਹਾਂਜੀ ਹਾਂ, ਮੈਂ ਸਰ ਮੰਨ ਲਿਆ, ਇੱਕ ਤੁਸੀਂ ਐਵੇਂ ਗੁੱਸੇ ਹੋ ਗਏ ਹੋ, ਠੀਕ ਹੈ।
ਪਲੀਜ਼ ਆਓ ਜੀ ਜੀ ਪਲੀਜ਼,
ਮੈਂ ਸਰ ਮੈਂ ਗਲਤੀ ਮੰਨਣਾ, ਤੁਸੀਂ ਜੋ ਕਹਿੰਦੇ ਤੁਸੀਂ ਤਾਂ ਕਹਿੰਦੇ ਹੀ ਸੱਚ ਹਰ ਗੱਲ। ਹੁਣ ਮੈਂ ਡਿਵੋਟੀਜ਼ ਦੀ ਗੱਲ ਕਰਨਾ, ਡਿਪੋਰਟੀਜ਼ ਦੀ, ਮੇਰੀ ਡਿਪੋਰਟੀਜ਼ ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ।
ਤਾਈਓ ਟਾਈਮ ਲੈ ਜਾਂਦੇ ਤੁਸੀਂ, ਤੁਹਾਡੀ ਅਪਰੋਚ ਠੀਕ ਹੈ ਜੀ। ਹਾਂ, ਆਉਣ ਦਿਓ।
ਹੁਣ ਮੇਰੀ ਇੱਕ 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 ਮਿੰਟ, ਹੁਣ ਹੁਣ ਤਾਂ ਕੋਈ ਗੱਲ ਨਹੀਂ ਯਾਰ, ਡਿਪੋਰਟੀਜ਼ ਦੀ ਮੈਂ ਗੱਲ ਸਰ ਕਰਨ ਲੱਗਾ।
ਹਾਂ, ਬੁਲਾਓ। ਗੜਵਾ
ਹੁਣ ਇੱਥੇ ਗੱਲ ਹੋ ਰਹੀ ਸੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਾ ਦਿੱਤੀ, ਵਾਰੇ ਵਾਰੇ ਜਾਈਏ ਜੀ। ਕਹਿੰਦੇ ਸਾਡੀ ਪਾਲਿਸੀ ਕਾਰਨ ਬਾਹਰਲੇ ਦੇਸ਼ਾਂ ਚੋਂ ਵਾਪਸ ਆਣੇ ਸ਼ੁਰੂ ਹੋ ਗਏ, ਇਹੋ ਜਿਹੇ ਵਾਪਸ ਲਿਆਣੇ ਜੀ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਜਦੋਂ ਤਿੰਨ ਜਹਾਜ਼ ਆਏ ਨੇ ਡਿਪੋਰਟੀਜ਼ ਨੂੰ ਅਮਰੀਕਾ ਤੋਂ ਲੈ ਕੇ, ਪ੍ਰਾਈਮ ਮਿਨਿਸਟਰ ਸਾਡਾ ਨਰਿੰਦਰ ਮੋਦੀ ਅਮਰੀਕਨ ਸੋਇਲ ਤੇ ਸੀ, ਕੀ ਮਾਨ ਸਾਹਿਬ ਨੇ ਇੱਕ ਵਾਰ ਵੀ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖ ਕੇ ਗੱਲ ਕਹੀ ਹੈ ਕਿ ਤੁਸੀਂ ਅਮਰੀਕਨ ਸੋਇਲ ਤੇ ਸੀ, ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਾਹੀਆਂ, ਸਾਡੇ ਨੌਜਵਾਨ ਬੱਚਿਆਂ ਦੇ ਹੱਥਾਂ ਵਿੱਚ ਹੱਥਕੜੀਆਂ ਪਵਾਈਆਂ, ਸਾਰੇ ਬੱਚਿਆਂ ਨੂੰ ਬੇੜੀਆਂ 'ਚ ਲੈ ਕੇ ਆਏ, ਤਿੰਨੋਂ ਜਹਾਜ਼ ਅੰਮ੍ਰਿਤਸਰ ਚ ਉਤਰੇ, ਤੁਸੀਂ ਕਦੀ ਇਹ ਲਿਖ ਕੇ ਦਿੱਤਾ ਕਿ ਹਿਊਮਨ ਰਾਈਟਸ ਵਾਇਲੇਸ਼ਨ ਹੈ?
ਨਾ ਨਾਂ ਲਿਖੋ ਜੀ, ਨਾਂ ਲਿਖੋ, ਗੁਰੂ ਅੰਗਦ ਦੇਵ ਵੈਟਰਨਰੀ।
ਉਹ ਕੋਈ ਕ੍ਰਿਮੀਨਲ ਸਨ? ਕੀ ਉਹ ਕੋਈ ਟੈਰਰਿਸਟ ਸਨ? ਇਹਨਾਂ ਨਾਲੋਂ ਬੈਟਰ ਤੇ ਆਪਣਿਆਂ ਨਾਲੋਂ ਤਾਂ ਇੱਕ ਛੋਟਾ ਜਿਹਾ ਦੇਸ਼ ਹੈ ਕੋਲੰਬੀਆ ਦੇ ਰਾਸ਼ਟਰਪਤੀ ਨੇ ਕਿਹਾ ਸੀ, ਜਦੋਂ ਅਮਰੀਕਨ ਜਹਾਜ਼ ਲੈ ਕੇ ਕੋਲੰਬੀਅਨਸ ਨੂੰ ਵਾਪਸ ਲਿਆਉਣ ਲੱਗਾ, ਉਹਨੇ ਕਿਹਾ ਬਿਲਕੁਲ ਨਹੀਂ, ਮੈਂ ਆਪਣਾ ਜਹਾਜ਼ ਘੱਲਾਂਗਾ, ਅਸੀਂ ਅਮਰੀਕਨ ਏਅਰ ਫੋਰਸ ਦੇ ਜਹਾਜ਼ਾਂ ਤੇ ਨਹੀਂ ਸੱਦਾਂਗਾ। ਸੋ ਮੈਂ ਪਹਿਲੀ ਗੱਲ ਤੇ ਪੁੱਛਣਾ ਚਾਹੁੰਦਾ, ਜੇ ਔਨ ਰਿਕਾਰਡ ਹੈ ਤਾਂ ਸਾਨੂੰ ਚਿੱਠੀ ਵਿਖਾਣ। ਨੰਬਰ ਦੋ, ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜੋ ਤਿੰਨ ਵਾਰ ਲਗਾਤਾਰ ਜਹਾਜ਼ ਅੰਮ੍ਰਿਤਸਰ ਆਏ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ, ਕੀ ਤੁਸੀਂ ਇਤਰਾਜ਼ ਨਹੀਂ ਜਤਾਇਆ? ਹਿੰਦੁਸਤਾਨ ਦਾ ਕੈਪੀਟਲ ਨਿਊ ਦਿੱਲੀ ਹੈ, ਪੰਜਾਬ ਨਾਲੋਂ ਵੱਧ ਮੁੰਡੇ ਹਰਿਆਣੇ ਦੇ ਸਨ, ਪੰਜਾਬ ਨਾਲੋਂ ਵੱਧ ਵੱਧ ਮੁੰਡੇ ਗੁਜਰਾਤ ਦੇ ਸਨ, ਸਾਰੇ ਦੇਸ਼ ਦੇ ਸੀ। ਸਪੀਕਰ ਸਾਹਿਬ, ਜਹਾਜ਼ ਅਮਰੀਕਾ ਘੱਲ ਸਕਦਾ, landing facility Civil Aviation Department, Government of India ਨੂੰ ਦੇਣੀ ਹੁੰਦੀ ਕਿ ਇੱਥੇ ਜਹਾਜ਼ ਲਾਣਾ। ਕੋਈ ਇਤਰਾਜ਼ ਜਤਾਇਆ? ਕੋਈ ਸਾਨੂੰ ਚਿੱਠੀ ਵਿਖਾਣ ਇਤਰਾਜ਼ ਜਤਾਇਆ? ਤੁਸੀਂ ਅੰਮ੍ਰਿਤਸਰ ਸਾਹਿਬ 'ਚ ਜਹਾਜ਼ ਉਤਰਨ ਦਿੱਤੇ, ਨੌਜਵਾਨ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ, ਹੱਥਾਂ ਵਿੱਚ ਹੱਥਕੜੀਆਂ ਲੱਗੀਆਂ ਸੀ, ਪੈਰਾਂ ਵਿੱਚ ਬੇੜੀਆਂ ਲੱਗੀਆਂ ਸੀ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਤੁਹਾਡੀ ਪੁਲਿਸ ਏਜੰਸੀ ਜਿਹੜੀਆਂ ਨੇ, ਇਹਨਾਂ ਨੇ ਕਿੰਨੇ ਕੁ ਟਰੈਵਲ ਏਜੰਟ ਅਜੇ ਤੱਕ ਫੜੇ ਨੇ? ਕੀ ਤੁਸੀਂ ਅਸ਼ੋਰੈਂਸ ਦੋਗੇ on the floor of the house ਕਿ ਜਿੰਨੇ ਬੰਦਿਆਂ ਨੇ ਨਜਾਇਜ਼ ਡੰਕੀ ਰੂਟ ਥਾਣੀ ਬੱਚੇ ਘੱਲੇ ਨੇ, ਉਹਨਾਂ ਦੇ ਅਸੀਂ ਕੇਸ ਰਜਿਸਟਰ ਕਰਕੇ ਉਹਨਾਂ ਦੇ ਪੈਸੇ ਵਾਪਸ ਦਵਾਵਾਂਗੇ? ਕੀ ਗਵਰਨਮੈਂਟ ਆਫ ਪੰਜਾਬ ਨੇ ਕੋਈ ਰੀਹੈਬਿਲਿਟੇਸ਼ਨ ਪੈਕੇਜ ਲਿਆਂਦਾ ਉਹਨਾਂ ਵਾਸਤੇ? ਸਾਨੂੰ ਕਿਰਪਾ ਕਰਕੇ ਉਹ ਦੱਸੋ। There is nothing in the Governor's address on this. ਸੋ ਮੈਂ ਇੱਕ ਤੁਹਾਡੇ ਸਾਹਮਣੇ ਇਹ ਵੀ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਡਿਪੋਰਟੀਜ਼ ਦੀ, ਮੈਡੀਕਲ ਕਾਲਜਸ ਦੀ ਗੱਲ ਹੋਈ ਹੈ ਸਰ। ਮੈਡੀਕਲ
ਤੁਹਾਡੀ ਮੈਂ ਗੱਲ ਦਾ ਜਵਾਬ ਦੇਣ ਲੱਗਾ ਸਰ।
ਸੁਣ ਲਓ
ਸੁਣ ਲਓ, ਸੁਣ ਲਓ, ਸੁਣ ਲਓ
ਸਰ ਸਰ ਜਦੋਂ ਇਹਨਾਂ ਨੂੰ ਟਾਈਮ ਮਿਲਿਆ,
ਕੋਈ ਨਹੀਂ,
ਸਾਜੀ, ਸੁਣ ਲਓ ਪਹਿਲਾਂ।
ਜਦੋਂ ਤੁਹਾਨੂੰ ਟਾਈਮ ਮਿਲਣਾ।
ਮੁੱਖ ਮੁੱਖ ਮੰਤਰੀ ਖੁਦ ਏਅਰਪੋਰਟ ਤੇ ਗਿਆ ਸਾਜੀ, ਮੁੱਖ ਮੰਤਰੀ ਸਾਹਿਬ ਖੁਦ ਏਅਰਪੋਰਟ ਤੇ ਗਏ, ਅਸੀਂ ਗਏ, ਤਿੰਨੀ ਵਾਰ ਅਸੀਂ ਗਏ ਸਰ।
ਹਾਂਜੀ ਧਾਲੀਵਾਲ ਸਾਹਿਬ ਬੋਲੋ ਬੋਲੋ।
ਤੁਸੀਂ ਕਿੱਥੇ ਸੀ? ਤੁਸੀਂ ਕਿੱਥੇ ਸੀ ਦੱਸੋ? ਮੁੱਖ ਮੰਤਰੀ ਗਏ ਏਅਰਪੋਰਟ ਤੇ, ਮੁੱਖ ਮੰਤਰੀ ਏਅਰਪੋਰਟ ਤੇ ਗਿਆ ਸਾਥੀ, ਅਸੀਂ ਆਪ ਗਏ, ਦੇ ਕੇ ਆਏ ਸਾਥੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ। ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਵਿਦੇਸ਼ ਮੰਤਰਾਲੇ ਨੂੰ ਲੈਟਰ ਲਿਖੀ ਹੈ, ਹੋਮ ਮਿਨਿਸਟਰੀ ਨੂੰ ਲੈਟਰ ਲਿਖੀ, ਤੁਸੀਂ ਓਦਾਂ ਬੋਲੀ ਜਾਂਦੇ ਹੋ।
ਚੇਅਰ ਨੂੰ ਐਡਰੈਸ ਕਰੋ। ਠੀਕ ਹੈ, ਤੁਹਾਡੀ ਆ ਗਈ ਗੱਲ, ਗੱਲ ਆ ਗਈ, ਬੈਠੋ।
ਸਰ
ਦੇਖੋ ਇੱਕ ਮਿੰਟ ਜੂਨੀਅਰ ਜੀ, ਸਰਕਾਰ ਦੇ ਮਾਣਯੋਗ ਮੰਤਰੀ ਕਿਸੇ ਵੀ ਸਮੇਂ ਹੋ ਖੜੇ ਹੋ ਕੇ ਬੋਲ ਸਕਦੇ ਆ।
ਜੂਨੀਅਰ ਸਰ,
ਬੈਠੋ ਬਾਜਵਾ ਜੀ, ਪਲੀਜ਼ ਬੈਠੋ।
ਸਰ ਇੱਕ ਮਿੰਟ, ਇੱਕ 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 ਮਿੰਟ, ਆਓ, ਇੱਕ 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 ਮਿੰਟ ਬੇਟਾ, ਕੋਈ ਕੋਈ sir, point of order, with the permission of the chair only then he can speak.
ਦਾ ਦਾ ਯੈਸ, ਬੈਠੋ ਜੀ। Yes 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 that's what I'm that's that's what I'm allowing.
Yeah, ਇੱਕ ਚਲੋ sir, ਹਾਂ ਹਾਂ
Yeah, ਬੈਠੋ ਜੀ। ਹੁਣ
ਸਪੀਕਰ ਸਾਹਿਬ, ਮੇਰੀ ਇੱਕ ਮਿੰਟ।
ਹੁਣ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ।
ਸਾਹਿਬ, ਐਮਪੀ ਨੇ
ਸਰ, ਮੇਰੀ ਇੱਕ ਬੇਨਤੀ
ਹਾਂਜੀ, ਧਾਲੀਵਾਲ ਸਾਹਿਬ,
ਸਭਾ ਕਰਾਇਆ, ਜਿਹੜਾ ਮਹਿਕਮਾ ਸੈਂਟਰ ਦਾ, ਜਿਹੜਾ ਕੰਮ ਸੈਂਟਰ ਨੇ ਕਰਨਾ, ਉਹ ਪੰਜਾਬ ਸਰਕਾਰ ਤੇ ਸੁੱਟੀ ਜਾਂਦੀ।
ਸੁਣੋ ਸਰ। ਮੈਂ ਤੇ
ਚਲੋ ਬੈਠ,
ਇਹ
ਨਿਰੀਆਂ ਚਿੱਠੀਆਂ
ਠੀਕ ਠੀਕ,
ਨਹੀਂ ਵਜ੍ਹਾ।
ਪੁੱਛਣਿਆ, ਕੋਈ ਚਿੱਠੀ ਲਿਖੀ।
ਆ ਜਾਓ, ਆ ਜਾਓ ਜੀ।
ਚਲੋ ਛੱਡੋ।
ਜੀ ਬਾਜਵਾ ਸਾਹਿਬ, ਬਾਜਵਾ ਸਾਹਿਬ ਜੀ,
ਅੱਛਾ ਸਰ, ਹੁਣ ਅਗਲੀ ਗੱਲ ਮੈਡੀਕਲ ਕਾਲਜ ਦੀ ਆ। ਤੁਹਾਡੀ ਗਵਰਨਮੈਂਟ ਦੀ ਗਾਰੰਟੀ ਸੀ ਸਰ, ਸੋਲਾਂ ਮੈਡੀਕਲ ਕਾਲਜ ਖੋਲਾਂਗੇ।
ਤੁਹਾਡਾ ਸਮਾਂ ਹੋ ਗਿਆ, ਬੋਲ ਜੀ।
ਉਹ ਨਹੀਂ ਸਰ, ਤੁਸੀਂ ਦੋ ਮਿੰਟ ਗੱਲ ਸੁਣ ਕੇ ਕੋਈ ਰਾਜ਼ੀ।
ਚਲੋ ਪਲੀਜ਼ ਬੋਲੋ, ਬੋਲੋ ਜੀ, ਬੋਲੋ, ਬੋਲੋ।
ਹੁਣ ਸਰ ਸੋਲਾਂ ਮੈਡੀਕਲ ਕਾਲਜ ਦੇਣੇ ਸੀ, ਤੀਜਾ ਸਾਲ ਹੋ ਗਿਆ, ਪਹਿਲੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਜੇ, ਉਹ ਵੀ ਭਗਤ ਸਿੰਘ ਹੋਣਾ ਦੇ ਪਿੰਡ ਰੱਖਿਆ। ਨਹੀਂ ਤੇ ਹਰ ਤਿੰਨ ਮੈਡੀਕਲ ਕਾਲਜਸ ਦਾ ਨੀਂਹ ਪੱਥਰ, ਨੀਂਹ ਪੱਥਰ ਨਹੀਂ ਹੁਣ ਤੱਕ ਮੁਕੰਮਲ ਹੋ ਜਾਣੇ ਚਾਹੀਦੇ ਸੀ। ਪਹਿਲਾ ਨੀਂਹ ਪੱਥਰ ਰੱਖਿਆ, ਇਹ ਵੀ ਪਤਾ ਨਹੀਂ ਨੇਪਰੇ ਚੜਨਾ ਕਿ ਨਹੀਂ ਚੜਨਾ। ਇੰਨੇ ਪਤਾ ਨਹੀਂ ਕਿੰਨੇ ਕੁ ਪੱਥਰ ਇਹਦੇ ਨਾਲ ਦੇ ਰੱਖੇ ਨੇ। ਇੱਕ ਪੱਥਰ ਤੇ ਸਾਡਾ ਸੁਰਗਵਾਸੀ ਭਰਾ ਗੁਰਪ੍ਰੀਤ ਗੋਗੀ ਨੇ ਆਪਣੇ ਹੱਥੀਂ ਤੋੜਿਆ ਸੀ। ਆਪਣੇ ਹਲਕੇ ਵਿੱਚ ਤੁਹਾਡੇ ਐਮਐਲਏ ਨੇ, ਸੁਰਗਵਾਸੀ ਗੁਰਪ੍ਰੀਤ ਸਿੰਘ ਨੇ ਲੱਗਾ ਹੋਇਆ ਬੁੱਢੇ ਨਾਲੇ ਦਾ ਆਪ ਪੱਥਰ ਭੰਨਿਆ ਸੀ। ਇਹ ਪਤਾ ਨਹੀਂ ਕਿੰਨੇ ਕੁ ਟੁੱਟਣੇ ਆ ਜੀ। ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹੁੰਦਾ ਸਰ, ਇਹ ਸਾਰੇ ਤੁਹਾਡੇ ਇਹਦੇ ਵਿੱਚ ਕੋਈ ਪੈਸਿਆਂ ਦੀ ਪ੍ਰੋਵੀਜ਼ਨ ਹੈ ਨਹੀਂ। ਆ ਮੈਂ ਤੁਹਾਨੂੰ ਆ ਗਵਰਨਰ ਸਾਹਿਬ ਦੇ ਐਡਰੈਸ ਤੇ ਆ ਤੁਹਾਨੂੰ ਹੈਲਥ ਦਾ ਦੱਸਣਾ, there is no provision for medical, ਕਿਤੇ ਇੱਥੇ ਪੈਸਾ ਹੀ ਕੋਈ ਨਹੀਂ ਰੱਖਿਆ ਜੀ ਇਹਨਾਂ ਨੇ, ਕੋਈ ਇਹਦੇ ਵਿੱਚ ਪ੍ਰੋਵੀਜ਼ਨ ਹੀ ਹੈ ਨਹੀਂ ਜੀ ਪੈਸੇ ਦਾ। ਜਿਹੜੇ ਤਿੰਨ ਆਏ ਨੇ, ਜਿਹਦੇ ਵਿੱਚ ਕਪੂਰਥਲੇ ਆ, ਮਲੇਰਕੋਟਲੇ ਹੈ, ਇੱਕ ਹੋਰ ਹੈ ਜੀ, ਉਹ ਤੇ ਸੈਂਟਰ ਦੇ ਪੈਸਿਆਂ ਤੋਂ ਬਣ ਰਿਹਾ ਜੀ। You have nothing to show. So ਇਹ ਮੈਂ ਤੁਹਾਨੂੰ ਆ ਹੁਣ ਅਸੀਂ ਸਰ ਗੱਲ ਕਰਨਾ ਚਾਹੁੰਦੇ ਆ। ਹੁਣ ਬੜੀ ਵਾਰ ਇੱਥੇ ਗੱਲ ਜ਼ਿਕਰ ਹੋਇਆ ਸਾਡੇ, ਆ ਵੇਖੋ ਕਿੰਨੇ ਕਾਹਲੇ ਨੇ ਕਿ ਛੇਤੀ ਹਟਣ ਨੇ।
ਆਪਣਾ।
ਇਹ ਸਰਕਾਰ ਆਈ ਸੀ ਇਮਾਨਦਾਰੀ ਤੇ ਗੱਲ ਕਿ ਅਸੀਂ ਇੱਥੋਂ ਦਾ ਵਾਤਾਵਰਣ ਬਦਲਾਂਗੇ, ਸਾਫ ਸੁਥਰੀ ਵੀਵੀਆਈਪੀ ਕਲਚਰ ਹਟਾ ਦਾਂ। ਜਿਹਨੂੰ ਸਿਕਿਉਰਿਟੀ ਚਾਹੀਦੀ ਹੈ, ਰਾਣਾ ਜੀ ਦਾ ਬੇਟਾ ਬੋਲ ਰਿਹਾ ਸੀ, ਸਿਕਿਉਰਿਟੀ ਦਾ ਜ਼ਿਕਰ ਕਰ ਰਿਹਾ ਸੀ, ਉਦੋਂ ਮਾਨ ਸਾਹਿਬ ਕਹਿੰਦੇ ਜਿਹਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ ਲਓ। ਹੁਣ ਉਹੀ ਸੀਐਮ ਸਾਹਿਬ ਕੋ ਗਿਆਰਾਂ ਸੌ ਬੰਦਾ, ਚਾਰ ਬੰਦਿਆਂ ਨੂੰ ਗਾਰਡ ਕਰਨ ਵਾਸਤੇ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ ਗਿਆਰਾਂ ਸੌ ਪੁਲਿਸ ਪੁਲਿਸ ਦਾ ਅਫਸਰ ਲੱਗਾ। ਸਾਰੇ ਜ਼ਿਲ੍ਹੇ ਮੋਹਾਲੀ 'ਚ ਬਾਰਾਂ ਸੌ ਹੈ, ਪੱਚੀ ਲੱਖ ਬੰਦੇ ਵਾਸਤੇ ਬਾਰਾਂ ਸੌ, ਚੀਫ ਮਿਨਿਸਟਰ ਦੇ ਚਾਰ ਮੈਂਬਰਾਂ ਵਾਸਤੇ ਗਿਆਰਾਂ ਸੌ। ਜਿਹੜਾ ਇਹਨਾਂ ਦਾ ਲੀਡਰ ਵੈਗਨਾਰ ਚਾਹੁੰਦਾ ਸੀ, ਉਹ ਲੈਂਡ ਕਰੂਜ਼ਰ ਚਾਹੁੰਦਾ। ਜਿੱਥੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਛੋਟੇ ਛੋਟੇ ਕਮਰਿਆਂ 'ਚ ਗੁਜ਼ਾਰਾ ਕਰਨ ਵਾਲੀ ਜਮਾਤ ਹੈ, ਅੱਜ ਪੰਜ ਸਰਕਾਰੀ ਕੋਠੀਆਂ ਸਪੀਕਰ ਸਾਹਿਬ, ਪੰਜ ਸਰਕਾਰੀ। ਤੇ ਕੈਪਟਨ ਅਮਰਿੰਦਰ ਸਿੰਘ ਇੱਕ ਸੌ ਦੋ ਗੱਡੀਆਂ ਦੇ ਕਾਫਲੇ ਜਾਂਦਾ ਸੀ, ਤੁਹਾਡੇ ਸੀਐਮ ਸਾਹਿਬ ਇੱਕ ਸੌ ਤੇਈ ਦੇ ਕਾਫਲੇ ਜਾਂਦੇ। ਇਹ ਵੀਵੀਆਈਪੀ ਕਲਚਰ ਹਟਾਉਣ ਲੱਗੇ ਨੇ। ਫੇਰ ਕਰਪਸ਼ਨ ਦੀ ਗੱਲ ਕਰ ਲਈਏ, ਭਾਰਤ ਭੂਸ਼ਣ ਆਸ਼ੂ ਤੇ ਵੈਂਡੇਟਾ ਕੀਤਾ, ਸ਼ਾਮ ਸੁੰਦਰ ਅਰੋੜੇ ਤੇ ਵੈਂਡੇਟਾ ਕੀਤਾ, ਦੋਨਾਂ ਦੇ ਕੇਸ ਕੇਸਸ ਚੁੱਕ ਕੇ ਹਾਈ ਕੋਰਟ ਨੇ ਮੂੰਹ ਤੇ ਮਾਰੇ ਦੀ।
ਜਿਹੜੇ ਤੁਹਾਡੇ ਮੰਤਰੀਆਂ ਦੇ ਖਿਲਾਫ ਕੇਸੇਸ ਨੇ, ਤੁਹਾਡੇ ਐਮਐਲਏ ਦੇ ਖਿਲਾਫ ਕੇਸੇਸ ਨੇ, ਤੁਹਾਡੇ ਸੀਐਮਓ ਦੇ ਖਿਲਾਫ ਕੇਸੇਸ ਨੇ, ਕਿਤੇ ਉਹਨਾਂ ਦੇ ਵੀ ਕੋਈ ਕਿਤੇ ਸਾਨੂੰ ਥੋੜਾ ਜਿਹਾ ਚਾਨਣਾ ਦਵਾ ਦਿਓ। ਕਈ ਵੀਡੀਓ ਬਣਾਏ ਸੀ ਮਾਨ ਸਾਹਿਬ ਨੇ, ਉਹ ਵੀਡੀਓ ਉਸ ਤੋਂ ਬਾਅਦ ਲੀਕ ਹੀ ਨਹੀਂ ਹੋਇਆ, ਪਤਾ ਨਹੀਂ ਲੱਗਾ ਗਿਆ ਕਿੱਧਰ ਨੂੰ। ਸੋ ਕਹਿਣ ਦਾ ਮਕਸਦ ਇਹ ਸੀ, your government has failed on every single count. There is nothing to show. I felt sorry that a very distinguished governor, ਇੱਕ ਹੋਮ ਮਿਨਿਸਟਰ ਰਹੇ ਰਾਜਸਥਾਨ ਦੇ, ਉਹਨਾਂ ਦੇ ਹੱਥ 'ਚ ਇੱਕ ਝੂਠ ਦਾ ਪਲੰਦਾ ਫੜ ਕੇ ਵਿਚਾਰੇ, ਮੈਨੂੰ ਨਹੀਂ ਸਮਝ ਆਈ ਉਹਨਾਂ ਪੜ੍ਹ ਕਿਸ ਤਰ੍ਹਾਂ ਲਿਆ। ਹਾਂ, ਕੁਝ ਇੱਥੇ ਕੋਈ ਚੀਜ਼ ਦੇਣ ਨੂੰ, ਦੱਸਣ ਨੂੰ, ਵਿਖਾਣ ਨੂੰ ਕੁਝ ਹੈ ਨਹੀਂ ਗਵਰਨਮੈਂਟ ਦੇ ਕੋਲ ਜੀ।